A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਲੋਹੜੀ ਦਾ ਤਿਉਹਾਰ ਜੋ ਪੂਰੇ ਹਿੰਦੁਸਤਾਨ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ, ਬੜੀ ਧੂਮ ਧਾਮ ਦੇ ਨਾਲ ਪਿੰਡ-ਪਿੰਡ, ਹਰ ਸ਼ਹਿਰ ਦੇ ਵਿੱਚ ਲੋਹੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਸੋ ਅੱਜ ਖਰੜ ਸ਼ਹਿਰ ਦੇ ਵਿੱਚ ਮੌਜੂਦ ਹਾਂ, ਇਸ ਘਰ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਇਹ ਦੇਖ ਸਕਦੇ ਹੋ ਓਮ ਨਮः ਸ਼ਿਵਾਏ ਅਤੇ ਨਾਲ ਹੀ ਲਿਖਿਆ ਹੋਇਆ ਹੈ ਗੁਰੂ ਛਾਇਆ। ਸੋ ਇਹਦੇ ਬਾਰੇ ਵੀ ਅਸੀਂ ਦੱਸਦੇ ਹਾਂ, ਜੋ ਸਤਿਗੁਰ ਸਵਾਮੀ ਜੀ ਮਹਾਰਾਜ ਨਦੀ ਪਾਰ ਕੁਰਾਲੀ ਵਾਲੇ, ਸੋ ਉਹਨਾਂ ਦੇ ਇੱਕ ਭਗਤ ਨੀਰਜ ਸ਼ਰਮਾ ਜੀ ਜੋ ਇਟਲੀ ਦੇ ਵਿੱਚ ਆਪਣੇ ਪਰਿਵਾਰ ਦੇ ਨਾਲ ਰਹਿ ਰਹੇ ਨੇ ਤੇ ਅੱਜ ਕੱਲ੍ਹ ਉਹ ਇੰਡੀਆ ਦੇ ਵਿੱਚ ਖਰੜ ਸ਼ਹਿਰ ਦੇ ਵਿੱਚ ਆਪਣੇ ਨਿਵਾਸ ਸਥਾਨ ਦੇ ਵਿੱਚ ਆਏ ਹੋਏ ਨੇ, ਜਿੱਥੇ ਕਿ ਅਸੀਂ ਮੌਜੂਦ ਹਾਂ ਤੇ ਲੋਹੜੀ ਦਾ ਤਿਉਹਾਰ ਚੱਲ ਰਿਹਾ ਹੈ। ਅੱਜ ਲੋਹੜੀ ਦਾ ਤਿਉਹਾਰ ਉਹਨਾਂ ਨੇ ਬਹੁਤ ਧੂਮ ਧਾਮ ਦੇ ਨਾਲ ਮਨਾਇਆ ਹੈ। ਸੋ ਇਹ ਵੀ ਦੱਸ ਦੇਣਾ ਚਾਹੁੰਦੇ ਹਾਂ ਕਿ ਜੋ ਨੀਰਜ ਸ਼ਰਮਾ ਜੀ ਨੇ ਇਟਲੀ ਦੀ ਧਰਤੀ ਤੇ ਰਹਿ ਕੇ ਵੀ ਸਤਿਗੁਰ ਸਵਾਮੀ ਜੀ ਮਹਾਰਾਜ ਨਦੀ ਪਾਰ ਵਾਲਿਆਂ ਨੂੰ ਨਹੀਂ ਭੁੱਲੇ, ਕਿਉਂਕਿ ਸਤਿਗੁਰ ਸਵਾਮੀ ਜੀ ਮਹਾਰਾਜ ਜੀ ਦੇ ਉਹ ਇੰਨੇ ਭਗਤ ਨੇ ਕਿ ਬਹੁਤ ਜ਼ਿਆਦਾ ਉਹਨਾਂ ਨੇ ਭਜਨ ਲਿਖੇ ਨੇ ਸਵਾਮੀ ਜੀ ਮਹਾਰਾਜ ਜੀ ਦੇ, ਅਤੇ ਜਿਨ੍ਹਾਂ ਨੂੰ ਵਧੀਆ ਵਧੀਆ ਅੱਛੇ ਅੱਛੇ ਉੱਚ ਕੋਟੀ ਦੇ ਕਲਾਕਾਰਾਂ ਨੇ ਗਾਇਆ ਹੈ। ਸੋ ਅੱਜ ਲੋਹੜੀ ਦੇ ਮੌਕੇ ਨੀਰਜ ਸ਼ਰਮਾ ਜੀ ਦੇ ਪਰਿਵਾਰ ਦੇ ਵਿੱਚ ਅਸੀਂ ਵੀ ਸ਼ਾਮਲ ਹੋਏ ਹਾਂ ਤੇ ਇੱਥੇ ਜੋ ਵੱਡੇ ਵੱਡੇ ਸਿੰਗਰ ਨੇ ਉਹ ਵੀ ਇਹਨਾਂ ਨੂੰ ਅੱਜ ਲੋਹੜੀ ਦੀਆਂ ਵਧਾਈਆਂ ਦੇਣ ਆਏ ਨੇ, ਜੋ ਇਹ ਇਟਲੀ ਤੋਂ 2-2.5 ਸਾਲ ਬਾਅਦ ਵਾਪਸ ਆਏ ਨੇ। ਤੇ ਆਓ ਤੁਹਾਨੂੰ ਇਹ ਜਾਣਕਾਰੀ ਦਿਖਾਉਂਦੇ ਹਾਂ ਅਤੇ ਗੱਲਬਾਤ ਵੀ ਕਰਦੇ ਹਾਂ।
है, तेरी चौखट से मांगने वाला कौन कहता गरीब होता है। ਕਿਉਂਕਿ ਜਿੱਥੇ ਸਤਿਗੁਰ ਸਵਾਮੀ ਜੀ ਦਾ ਜ਼ਿਕਰ ਵੀ ਹੋ ਜਾਵੇ ਨਾ, ਆਨੰਦ ਹੀ ਆਨੰਦ ਵਸਦਾ ਹੈ। ਜਿਸ ਤਰ੍ਹਾਂ ਆਪਾਂ ਨੇ ਹੁਣ ਦੋ ਚਾਰ ਲਾਈਨਾਂ ਮਹਾਰਾਜ ਨੂੰ ਯਾਦ ਕਰਿਆ, ਗਾਇਆ, ਤਾਂ ਮਨ ਇੰਨੇ ਜੀ ਬਹੁਤ ਜ਼ਿਆਦਾ ਖੁਸ਼ ਹੋ ਗਿਆ। ਬੋਲੋ ਸਤਿਗੁਰ ਸਵਾਮੀ ਜੀ ਮਹਾਰਾਜ। ਇਹ ਧੀਮਾਨ ਚੈਨਲ ਵਿਸ਼ੇਸ਼ ਤੌਰ ਤੇ ਸ਼ੂਟ ਕਰਨ ਆਏ ਨੇ। ਕਿਆ ਬਾਤ ਹੈ ਇਹਨਾਂ ਦੀ। जहाँ ना पहुंचे नबी, वहां पहुंचे कवि। ਸੋ ਇਹ ਧੀਮਾਨ ਚੈਨਲ ਹੈ, ਕੋਈ ਜਗ੍ਹਾ ਛੋੜਦੇ ਨਹੀਂ, ਹਰ ਜਗ੍ਹਾ ਸ਼ੂਟ ਕਰਦੇ ਨੇ, ਪਤਾ ਨਹੀਂ ਕਿੱਥੇ ਕਿੱਥੇ ਪਹੁੰਚਾ ਦਿੰਦੇ ਨੇ। ਸੋ ਮਹਾਰਾਜ ਇਹਨਾਂ ਦੇ ਨਾਮ ਦੀ ਇੱਕ ਤਾਲੀ ਹੋ ਜਾਏ ਜੀ। ਸੋ ਆਪਾਂ ਲੋਹੜੀ ਦੀਆਂ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਸੋ ਮਹਾਰਾਜ ਸਾਰਿਆਂ ਤੇ ਚੜ੍ਹਦੀ ਕਲਾ ਰੱਖਣ ਤੇ ਇਹ ਧੀਮਾਨ ਚੈਨਲ ਤਰੱਕੀਆਂ ਕਰਦਾ ਰਹੇ ਤੇ ਵਿੱਕੀ ਬਾਦਸ਼ਾਹ ਜੀ ਵੀ ਤਰੱਕੀ ਕਰਦੇ, ਕਵਾਲੀਆਂ ਦੇ ਬਾਦਸ਼ਾਹ।
ਨੀਰਜ ਸ਼ਰਮਾ ਜੀ ਵੀ ਤਰੱਕੀ।
ਨੀਰਜ ਸ਼ਰਮਾ ਜੀ ਤਾਂ ਕਰਦੇ ਹੀ ਕਰਦੇ।
ਮਹੱਲਾ ਇਹਨਾਂ ਦਾ ਸਾਰਾ ਹੀ।
ਬਹੁਤ ਅੱਛੇ ਇਨਸਾਨ ਹੈ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਨਿਮਰਤਾ ਬਣਾ ਕੇ ਰੱਖਣ, ਖੁਸ਼ੀਆਂ ਬਖਸ਼ਣ ਸਾਰਿਆਂ। ਬੋਲੋ ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ।
ਤੋ ਵੀਰ ਜੀ ਵਿਸ਼ੇਸ਼ ਤੌਰ ਤੇ ਨੀਰਜ ਜੀ ਨਾਲ ਇਸ ਸ਼ੁਭ ਮੌਕੇ ਦੀ ਖੁਸ਼ੀ ਸ਼ੇਅਰ ਕਰਨ ਆਏ ਨੇ। ਤੋ ਮਹਾਰਾਜ ਸਭ ਤੇ ਕਿਰਪਾ ਬਣਾ ਕੇ ਰੱਖਣ, ਸਤਿਗੁਰ ਸਵਾਮੀ ਜੀ ਸਾਰਿਆਂ ਤੇ ਕਿਰਪਾ ਬਣਾਉਣ, ਦਇਆ ਦ੍ਰਿਸ਼ਟੀ ਕਰਨ। ਸਤਿਗੁਰ ਸਵਾਮੀ ਜੀ ਦਾ ਇਹ ਭਜਨ ਬਹੁਤ ਲੋਕਾਂ ਨੇ ਪਿਆਰ ਨਾਲ ਸੁਣਿਆ ਤੇ ਬਹੁਤ ਮਕਬੂਲ ਹੋਇਆ। ਸੋ ਮੈਂ ਦੋ ਚਾਰ ਲਾਈਨਾਂ ਇਸ ਭਜਨ ਦੀਆਂ ਸੁਣਾਵਾਂਗਾ। ਤੋ ਮੇਰੀ ਗੁਜ਼ਾਰਿਸ਼ ਹੈ ਸਾਰੇ ਕਲੈਪਿੰਗ ਕਰਨਗੇ, ਕਿਉਂਕਿ ਹੋਰ ਰਿਦਮ ਤਾਂ ਹੈ ਨਹੀਂ, ਹੈ ਨਾ ਜੀ? ਜਦੋਂ ਮਨ ਡੋਲੇ ਤੇਰਾ, ਜਦੋਂ ਮਨ ਡੋਲੇ ਤੇਰਾ, ਤੂੰ ਨਦੀਓਂ ਪਾਰ ਆਇਆ ਕਰ, ਗੁਰਾਂ ਦੇ ਦਵਾਰ ਜਾਇਆ ਕਰ। ਜਦੋਂ ਮਨ ਡੋਲੇ ਤੇਰਾ, ਜਦੋਂ ਮਨ ਡੋਲੇ ਤੇਰਾ, ਤੂੰ ਨਦੀਓਂ ਪਾਰ ਜਾਇਆ ਕਰ, ਗੁਰਾਂ ਦੇ ਦਵਾਰ ਜਾਇਆ ਕਰ। ਜਦੋਂ ਮਨ ਡੋਲੇ ਤੇਰਾ, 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 ਤੂੰ ਨਦੀਓਂ ਪਾਰ ਜਾਇਆ ਕਰ, ਗੁਰਾਂ ਦੇ ਦਵਾਰ ਜਾਇਆ ਕਰ। ਸਵਾਮੀ ਜੀ ਦੀ ਕੁਟੀਆ ਪਿਆਰੀ, ਸ਼ਿਵਾ ਦੀ ਕੁਟੀਆ ਪਿਆਰੀ, ਗੁਰਾਂ ਦੀ ਕੁਟੀਆ ਪਿਆਰੀ। ਸਵਾਮੀ ਜੀ ਦੀ ਕੁਟੀਆ ਪਿਆਰੀ, ਸ਼ਿਵਾ ਦੀ ਕੁਟੀਆ ਪਿਆਰੀ, ਸੁਬਹ ਔਰ ਸ਼ਾਮ ਜਾਇਆ ਕਰ, ਸੁਬਹ ਔਰ ਸ਼ਾਮ ਜਾਇਆ ਕਰ। ਜਦੋਂ ਮਨ ਡੋਲੇ ਤੇਰਾ, ਜਦੋਂ ਮਨ ਡੋਲੇ ਤੇਰਾ, ਤੂੰ ਨਦੀਓਂ ਪਾਰ ਜਾਇਆ ਕਰ, ਸ਼ਿਵਾ ਦੇ ਦਵਾਰ ਜਾਇਆ ਕਰ। ਸਵਾਮੀ ਜੀ ਦਾ ਕੀਰਤਨ ਪਿਆਰਾ, ਸ਼ਿਵਾ ਦਾ ਕੀਰਤਨ ਪਿਆਰਾ, ਗੁਰਾਂ ਦਾ ਕੀਰਤਨ ਪਿਆਰਾ। ਸਵਾਮੀ ਜੀ ਦਾ ਕੀਰਤਨ ਪਿਆਰਾ, ਸ਼ਿਵਾ ਦਾ ਕੀਰਤਨ ਪਿਆਰਾ, ਤੂੰ ਦਿਨ ਔਰ ਰਾਤ ਗਾਇਆ ਕਰ, ਤੂੰ ਦਿਨ ਔਰ ਰਾਤ ਗਾਇਆ ਕਰ। ਜਦੋਂ ਮਨ ਡੋਲੇ ਤੇਰਾ, ਜਦੋਂ ਮਨ ਡੋਲੇ ਤੇਰਾ, ਤੂੰ ਨਦੀਓਂ ਪਾਰ ਜਾਇਆ ਕਰ, ਗੁਰਾਂ ਦੇ ਦਵਾਰ ਜਾਇਆ ਕਰ। ਤੂੰ ਨਦੀਓਂ ਪਾਰ ਜਾਇਆ ਕਰ, ਗੁਰਾਂ ਦੇ ਦਵਾਰ ਜਾਇਆ ਕਰ। ਨਦੀਓਂ ਪਾਰ ਜਾਇਆ ਕਰ, ਗੁਰਾਂ ਦੇ ਦਵਾਰ ਜਾਇਆ ਕਰ, ਤੂੰ ਨਦੀਆਂ ਪਾਰ ਜਾਇਆ ਕਰ, ਗੁਰਾਂ ਦੇ ਦਵਾਰ ਜਾਇਆ ਕਰ, ਤੂੰ ਨਦੀਆਂ ਪਾਰ ਜਾਇਆ ਕਰ, ਗੁਰਾਂ ਦੇ ਦਵਾਰ ਜਾਇਆ।
तुम्हें क्या बताएं कि तुम मेरे क्या हो, मेरी जिंदगी का तुम ही आसरा हो। तुम्हें क्या बताएं कि तुम मेरे क्या हो, मेरी जिंदगी का तुम ही आसरा हो। मैं आशा की लड़ियां न रह रह परोती, अगर तुम ना होते, अगर तुम ना होते, हमें और जीने की चाहत ना होती, अगर तुम ना होते, अगर तुम ना होते। न जाने क्यों दिल से ये आवाज आई, मिलन से है बढ़ के तुम्हारी जुदाई। न जाने क्यों दिल से ये आवाज आई, मिलन से है बढ़ के तुम्हारी जुदाई। मैं आशा की लड़ियां न रह रह परोती, अगर तुम ना होते स्वामी जी, अगर तुम ना होते, हमें और जीने की चाहत ना होती, अगर तुम ना होते, अगर तुम ना होते।
ਸੋ ਨੀਰਜ ਸ਼ਰਮਾ ਜੀ, ਇਹ DHIMAN CHANNEL ਸਾਰਿਆਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ, ਸਾਰੇ ਮਹੱਲਾ ਨਿਵਾਸੀਆਂ ਦਾ, ਔਰ ਸਾਡੇ ਨੀਟਾ ਭਾਜੀ, ਉਹ ਵੀ ਬਹੁਤ ਹੀ ਸੁਰੀਲੇ ਫਨਕਾਰ ਨੇ। ਬੋਲੀਆਂ।
ਹੈਪੀ ਲੋਹੜੀ ਜੀ।
ਸੇਮ ਟੂ you ਜੀ।
ਜੀ, ਤੁਹਾਡਾ ਸ਼ੁਭ ਨਾਮ ਕੀ ਹੈ?
ਮੇਰਾ ਨਾਮ ਸੁਨੀਤਾ ਹੈ।
ਜੀ, ਤੁਸੀਂ ਖਰੜ ਤੋਂ ਹੀ ਹੋ?
ਹਾਂਜੀ, ਖਰੜ ਤੋਂ ਹੈ। इनके सामने वाला ही घर हमारा है।
ਜੀ।
हाँ जी, सैनी स्वीट से।
ਓਕੇ।
सैनी स्वीट मेरी हस्बैंड की शॉप का नाम है।
ਜੀ, ਸੋ ਕੀ ਕਹੋਗੇ ਜੋ ਨੀਰਜ ਸ਼ਰਮਾ ਜੀ ਇਟਲੀ ਤੋਂ ਆਏ ਨੇ ਤੇ ਅੱਜ ਇਹਨਾਂ ਦੇ ਦੋਸਤ ਮਿੱਤਰ ਜੋ ਸਿੰਗਰ ਵੀ ਨੇ, ਕਿਉਂਕਿ ਇਹ ਖੁਦ ਆਪ ਇੱਕ ਰਾਈਟਰ ਨੇ, ਲਿਖਦੇ ਨੇ, ਭਜਨ ਲਿਖਦੇ ਨੇ, ਇਹਨਾਂ ਨੂੰ ਮਿਲਣ ਵਾਸਤੇ ਅੱਜ ਲੋਹੜੀ ਵਾਲੇ ਦਿਨ ਆਏ?
हाँ जी, ये कह रहे थे कि जब आए हमसे सबसे पहले हमारी मुलाकात हुई इनसे, कहते भाभी जी आप वैसे भी प्रोग्राम करते हो, हमारे साथ भी करो।
ਜੀ।
मैंने कहा कोई बात नहीं, हम कर लेते हैं, हमें तो कोई दिक्कत नहीं है इस मामले में, आप देखो।
फिर अच्छा लगा, बहुत अच्छा लगा कि इनके फ्रेंडों को मिलके, सबको मिलके अच्छा लगा।
ਜੀ ਜੀ।
हाँ जी।
ਸੋ ਇਹ ਵੀ ਇੱਕ ਵੱਖਰੀ ਗੱਲ ਹੈ, ਜਿਵੇਂ ਆਪਾਂ ਘਰਾਂ ਦੇ ਵਿੱਚ ਅਲੱਗ-ਅਲੱਗ ਲੋਹੜੀਆਂ ਮਨਾ ਲੈਂਦੇ ਹਾਂ ਜੀ, ਸੋ ਇਹ ਇੱਕ ਇਕੱਠੇ ਹੋ ਕੇ ਲੋਹੜੀ ਮਨਾਈ ਗਈ ਹੈ।
हमारे यहाँ मोहल्ले का परंपरा है, हम ऐसे ही इकट्ठे ही मनाते हैं हर साल लोहड़ी।
ਜੀ
लोहड़ी भी, कोई भी त्यौहार हम ऐसे ही इसी यहाँ ही ऐसे ही प्रोग्राम करते हैं। हम लेडीज़ लेडीज़ इकट्ठी होके तो सब हम ऐसे ही करते हैं।
ਹਾਂਜੀ, ਬਿਲਕੁਲ ਜੀ, ਬਿਲਕੁਲ।
हाँ जी, हाँ जी।
ਸੋ ਇਹਦਾ ਬੱਚਿਆਂ 'ਤੇ ਹੀ ਬਹੁਤ ਵਧੀਆ ਪ੍ਰਭਾਵ ਪੈਂਦਾ।
हाँ जी, हम कीर्तन भी, सत्संग भी, जैसे कुछ भी करते हैं हम भगवान के कोई भी करना है, जैसे प्रभात फेरी आती है, वो भी हम सारा मोहल्ला इकट्ठा होके ही यहाँ बुलाते हैं। इसी चौक में हम सारा कुछ करते हैं।
ਜੀ
लेडीज़ सुबह से हमारी शाम तक भी जो भी कुछ हमने करना तो सारे मोहल्ले के साथ ही करते हैं कि हमें ऐसा नहीं लगता कि कोई दूसरी कास्ट का या कुछ है, कुछ नहीं है।
ਜੀ,
सबके संस्कार या सबके विचार सब एक सारे हैं।
ਵਾਹ ਜੀ ਵਾਹ, ਚਲੋ ਬਹੁਤ ਵਧੀਆ ਗੱਲ ਹੈ ਜੀ।
हाँ जी।
ਫਿਰ ਤੋਂ ਹੈਪੀ ਲੋਹੜੀ, ਮੁਬਾਰਕਾਂ ਤੁਹਾਨੂੰ ਲੋਹੜੀ ਦੀਆਂ।
हाँ जी, हाँ जी। हाँ जी, Thank you ji, thank you जी। हाँ जी, सेम टू you जी।
ਬੀਬੀ ਜੀ, ਹੈਪੀ ਲੋਹੜੀ, ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ।
ਤੁਹਾਨੂੰ ਵੀ ਬੇਟਾ, ਖੁਸ਼ ਰਹੋ, ਭਗਵਾਨ ਤੁਹਾਨੂੰ ਰਾਜੀ ਰੱਖੇ, ਤੰਦਰੁਸਤੀ ਦੇ, ਤੁਹਾਡੇ ਕਾਰੋਬਾਰ 'ਚ ਵਾਧਾ ਬਰਕਤ ਦੇ। ਬਹੁਤ ਠੀਕ ਲੱਗਿਆ, ਬਹੁਤ ਅੱਛਾ ਲੱਗਿਆ ਬੇਟਾ।
ਜੀ।
ਹਾਂ,
ਸੋ ਤੁਹਾਡੇ ਬੇਟੇ ਨੇ, ਨੀਰਜ ਸ਼ਰਮਾ ਜੀ ਨੇ ਕਾਫੀ ਨਾਮ ਰੋਸ਼ਨ ਕੀਤਾ ਹੋਇਆ, ਜੋ ਸਤਿਗੁਰ ਸਵਾਮੀ ਜੀ ਮਹਾਰਾਜ ਜੀ ਦੇ ਭਜਨ ਲਿਖਦੇ ਨੇ, ਅਤੇ ਅੱਜ ਉਹ ਇਟਲੀ ਤੋਂ ਖਰੜ ਦੇ ਵਿੱਚ ਆਏ ਹੋਏ ਨੇ, ਆਪਣੇ ਪਰਿਵਾਰ ਦੇ ਵਿੱਚ ਤੁਹਾਡੇ ਵਿੱਚ ਆਏ ਹੋਏ ਨੇ ਅਤੇ ਉਹਨਾਂ ਨੂੰ ਲੋਹੜੀ ਵਾਲੇ ਦਿਨ ਮਿਲਣ ਦੇ ਲਈ ਉਹਨਾਂ ਨੂੰ ਮਿੱਤਰ ਆਏ ਨੇ, ਉਹਨਾਂ ਦੇ ਦੋਸਤ ਆਏ ਨੇ ਅਤੇ ਜੋ ਸਿੰਗਰ ਉਹਨਾਂ ਦੇ ਭਜਨ ਗਾਉਂਦੇ ਨੇ ਉਹ ਵੀ ਆਏ ਨੇ। ਕਿਵੇਂ ਲੱਗ ਰਿਹਾ ਤੁਹਾਨੂੰ?
ਮੈਨੂੰ ਬਹੁਤ ਅੱਛਾ ਲੱਗ ਰਿਹਾ ਬੇਟੇ। ਇਹੋ ਜਿਹਾ ਮੈਂ ਕਹਿੰਦੀ ਇਹੋ ਜਿਹਾ ਲਾਇਕ ਬੱਚਾ ਸਭ ਦੇ ਘਰ ਪੈਦਾ ਹੋਣਾ ਚਾਹੀਦਾ।
ਜੀ
ਹਾਂ, ਮੈਨੂੰ ਮੇਰੇ ਪੁੱਤ 'ਤੇ ਬਹੁਤ ਜ਼ਿਆਦਾ ਮਾਣ ਹੈ, ਬਹੁਤ ਅੱਛੀ ਗੱਲ ਹੈ। ਸਭ ਤੋਂ ਬੜੀ ਗੱਲ ਹੈ, ਅੱਜ ਕੱਲ੍ਹ ਦੇ ਜ਼ਮਾਨੇ 'ਚ ਜਿਹੜੇ ਬੱਚੇ ਬੇਐਬ ਰਹਿ ਜਾਣ, ਉਹ ਸਭ ਤੋਂ ਜ਼ਿਆਦਾ ਅੱਛੀ ਗੱਲ ਹੈ।
ਜੀ
ਹਾਂ, ਇਹ ਸਭ ਤੋਂ ਜ਼ਿਆਦਾ ਅੱਛੀ ਗੱਲ ਹੈ। ਮਤਲਬ ਬੜਿਆਂ ਦਾ ਆਦਰ ਕਰੇ, ਬੜਿਆਂ ਦਾ ਆਦਰ ਕਰੇ, ਆਪਣੇ ਗੁਰੂ ਦੇ ਪ੍ਰਤੀ ਬਹੁਤ ਸ਼ਰਧਾ ਰੱਖਦਾ ਮੇਰਾ ਪੁੱਤ। ਸਾਡਾ ਮਤਲਬ ਤਕਰੀਬਨ ਸਾਡਾ ਸਾਰਾ ਹੀ ਪਰਿਵਾਰ ਇੱਕੋ ਗੁਰੂ ਹੈ, ਇੱਕੋ ਹੀ, ਸਭ ਦੀ ਸ਼ਰਧਾ ਬਹੁਤ ਜ਼ਿਆਦਾ ਹੈ।
ਹਾਂਜੀ ਜੀ।
ਉਹਦੇ ਬਾਅਦ ਨਾਲ ਸਾਰੀ ਗੱਲਾਂ ਇਹ ਹੁੰਦੀਆਂ, ਪਰਿਵਾਰ ਦੇ ਵਿੱਚ ਸਮੱਥਿਆ ਰਹੇ, ਰਲ ਮਿਲ ਕੇ ਰਹੇ, ਭੈਣ ਭਾਈਆਂ ਨੂੰ ਮਿਲਦਾ ਜੁਲਦਾ ਰਹੇ, ਇਹ ਸਭ ਤੋਂ ਬੜੀ ਗੱਲ ਹੈ ਬੇਟਾ।
ਜੀ।
ਅੱਛਾ, ਗਲੀ ਮਹੱਲਾ ਸਾਡਾ ਬਹੁਤ ਚੰਗਾ ਹੈ, ਇੱਕ ਦੂਸਰੇ ਸਾਰੇ ਦੁੱਖ ਸੁੱਖ ਦੇ ਸਾਂਝੀ ਹੈ ਪੁੱਤ।
ਹਾਂਜੀ ਹਾਂਜੀ ਹਾਂਜੀ,
ਹਾਂ ਹਾਂ ਹਾਂ, ਇਹ ਤੂੰ ਦੇਖ ਹੀ ਲਿਆ ਹੋਣਾ।
ਬਿਲਕੁਲ ਜੀ, ਬਿਲਕੁਲ ਜੀ।
ਹਾਂ, ਦੇਖ ਲੈ, ਹਾਂ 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 ਹਾਂ, ਸਾਡਾ ਮਹੱਲਾ ਇੱਕ ਹੈ ਵੀ, ਮਤਲਬ ਸਾਡਾ ਮਤਲਬ ਸਾਰੇ ਰਲ ਮਿਲ ਕੇ ਇੱਕ ਦੂਸਰੇ ਦਾ ਦੁੱਖ ਸੁੱਖ 'ਚ ਸਾਥ ਦਿੰਦੇ ਆ।
ਹਾਂਜੀ, ਸਾਰਾ ਮੁਹੱਲਾ ਇੱਕ ਹੈ ਮਤਲਬ ਕਿ। ਹਾਂਜੀ ਜੀ
ਹਾਂ, ਰਲ ਮਿਲ ਕੇ ਕਰ ਲੈਂਦੇ ਆ। ਪਰਮਾਤਮਾ ਦੀ ਦਇਆ ਐਂ ਮਿਹਰ ਬਣਾਈ ਰੱਖੇ, ਗੁਰੂ ਮਹਾਰਾਜ ਕਿਰਪਾ ਰੱਖਣ।
ਜੀ, ਵਾਹ ਜੀ ਵਾਹ ਜੀ, ਨਹੀਂ ਠੀਕ ਹੈ ਜੀ।
ਹੋਰ ਬੇਟਾ, ਮੈਂ ਹੋਰ ਕਿਆ ਕਹਿ ਸਕਦੀ ਹਾਂ? ਹੈਂ, ਠੀਕ ਹੈ ਨਾ ਬੇਟਾ?
ਸੋ ਕਿੰਨਾ ਸਿਰ ਉੱਚਾ ਹੁੰਦਾ ਹੈ ਜਦੋਂ ਆਪਣਾ ਬੱਚਾ ਇੱਕ ਲਾਇਕ ਹੁੰਦਾ ਹੈ ਨਾ ਜੀ।
ਹਾਂ ਹਾਂ, ਪਤਾ ਕੀ ਬੇਟੇ, ਅੱਜ ਕੱਲ੍ਹ ਦਾ ਜ਼ਮਾਨਾ ਇਹੋ ਜਿਹਾ ਹੈ, ਇਸ ਜ਼ਮਾਨੇ ਦੇ ਵਿੱਚ ਬੱਚੇ ਬੇਐਬ ਹੋ ਜਾਣ, ਸਭ ਤੋਂ ਬਾਅਦ ਆ ਜਾ ਇੱਕ ਥੋੜ੍ਹਾ ਜਿਹਾ ਘਰ ਦੇ ਸੰਸਕਾਰਾਂ ਦੇ ਉੱਪਰ ਬਹੁਤ ਬੜੀ ਗੱਲ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ।
ਮੈਂ ਮੇਰੇ ਬੱਚੇ ਹਮੇਸ਼ਾ ਹੀ ਇਸੇ ਸਾਂਚੇ 'ਚ ਢਾਲੇ, ਮੇਰੇ ਬੱਚਿਆਂ ਮੈਂ ਕੋਈ ਐਬ ਨਹੀਂ ਹੈ।
ਜੀ।
ਅੱਛਾ, ਸਾਰਾ ਪਰਿਵਾਰ ਇੱਕੋ ਗੁਰੂ ਦੇ ਪੱਲੇ ਲੱਗਿਆ ਹੋਇਆ, ਕਿਸੇ ਦੇ ਕਿਸੇ ਤਰ੍ਹਾਂ ਦਾ ਕੋਈ ਨਹੀਂ। ਪਹਿਲਾਂ ਮਿੱਠੇ ਕੂਏ ਜਾਂਦੇ ਤੇ ਮਿੱਠੇ ਕੂਏ ਦੇ ਛੋਟੇ ਛੋਟੇ ਸੀ, ਇਹਨਾਂ ਨੂੰ ਮੈਂ ਲੈ ਕੇ ਜਾਂਦੀ ਤੀ। ਉਹ ਤੋਂ ਬਾਅਦ ਉੱਥੇ ਸਵਾਮੀ ਜੀ ਆਇਆ ਕਰਦੇ ਤੇ ਮੈਂ ਭੋਜਨ ਬਣਾਉਣ ਜਾਇਆ ਕਰਦੀ ਤੀ ਉੱਥੇ ਸਵਾਮੀ ਜੀ ਦਾ।
ਹਾਂਜੀ। ਅੱਛਾ ਜੀ।
ਹਾਂ, ਸ਼ੁਰੂ ਤੋਂ ਹੀ ਮਿੱਠੇ ਕੂਏ ਵਾਲੇ ਬਾਬਾ ਜੀ ਨੇ ਸੁਨੇਹਾ ਭੇਜ ਦੇਣਾ, ਭਾਈ ਸਵਾਮੀ ਜੀ ਨੇ ਆਉਣਾ।
ਜੀ।
ਮੈਂ ਬੱਚਿਆਂ ਨੂੰ ਸਕੂਲ ਭੇਜ ਕੇ ਮੈਂ ਪਹਿਲਾਂ ਭੋਜਨ ਬਣਾਉਣ ਜਾਣਾ।
ਜੀ।
ਉਹਨਾਂ ਦੀ ਮਿਹਰਬਾਨੀ ਰਹੀ, ਜਦ ਤੱਕ ਮੈਂ ਨਾਮ ਦੀਕਸ਼ਾ ਵੀ ਨਹੀਂ ਲਿੱਤੀ ਸੀ, ਪਰ ਬੜੀ ਕਿਰਪਾ ਰਹੀ।
ਜੀ।
ਕਿਰਪਾ ਰਹੀ। ਉਹ ਤੋਂ ਬਾਅਦ ਭੋਜਨ ਬਣਾ ਕੇ ਘਰ ਨੂੰ ਆ ਜਾਣਾ। ਬਾਬਾ ਜੀ ਨੇ ਜਦ ਹੀ ਸੁਨੇਹਾ ਭੇਜ ਦੇਣਾ, ਭਾਈ ਸਵਾਮੀ ਜੀ ਨੇ ਆਉਣਾ, ਆ ਜਾਓ।
ਹਾਂਜੀ।
ਅਸੀਂ ਤਿੰਨ ਚਾਰ ਤੀਵੀਆਂ ਸੀ ਜਿਹੜੀ ਭੋਜਨ ਬਣਾਉਂਦੀਆਂ ਸੀ ਸਵਾਮੀ ਜੀ ਦਾ। ਸ਼ੁਰੂ ਤੋਂ ਜਦ ਤੱਕ ਨਾਮ ਵੀ ਨਹੀਂ ਲਿਆ ਸੀ ਬੇਟਾ ਮੈਂ, ਉਹ ਤੋਂ ਬਾਅਦ ਜਦ ਫਿਰ ਮੈਂ ਨਾਮ ਲਿਆ, ਇਹਨਾਂ ਦੇ ਪ੍ਰਤੀ ਮੇਰੀ ਸ਼ੁਰੂ ਤੋਂ ਹੀ ਸ਼ਰਧਾ ਸੀ, ਕਿਉਂ ਉੱਥੇ ਆਉਂਦੇ ਸੀ ਜਾਂ ਸਮਝ ਲਓ ਆਉਂਦੇ ਤੇ ਦਰਸ਼ਨ ਕਰਨ ਜਾਈਦਾ ਤਾਂ 10 ਕੰਮ ਛੱਡ ਕੇ ਵੀ ਜਾਂਦੇ, ਘਰ ਦਾ ਆ ਕੇ ਕਰ ਲੈਣਾ, ਪਰ ਕੰਮ ਛੱਡ ਕੇ ਜਾਣਾ ਵੀ ਦਰਸ਼ਨ ਕਰ ਕੇ ਜਾਣਾ।
ਜੀ। ਜੀ। ਹਾਂਜੀ।
ਫਿਰ ਉਹਨਾਂ ਦੀ ਮਿਹਰ ਹੋਈ, ਉਹਨਾਂ ਨੇ ਕਿਹਾ ਮੇਰੇ ਤੇ ਦੀਕਸ਼ਾ ਹੀ ਲੈ ਲਓ। ਫਿਰ ਭਗਵਾਨ ਦੀ ਕਿਰਪਾ ਨਾਲ ਉਹਨਾਂ ਤੇ ਦੀਕਸ਼ਾ ਲੈ ਲਈ।
ਅੱਛਾ।
ਬੱਚੇ ਵੀ ਉਸੇ ਸਾਰੇ ਪਰਿਵਾਰ ਦਾ ਇੱਕੋ ਗੁਰੂ ਹੈ, ਇੱਕੋ ਪਰਮਾਤਮਾ ਹੈ, ਇੱਕੋ ਸਭ ਕੁਛ ਹੈ।
ਹਾਂ।
ਚੱਲ ਬੇਟੇ, ਬਹੁਤ ਪਰਮਾਤਮਾ ਦੀ ਕਿਰਪਾ ਹੈ, ਮਿਹਰ ਹੈ। ਬਸ ਬੱਚੇ ਆਪਣੇ ਬਗੈਰ ਐਬ ਤੇ ਬੱਚੇ ਰਹਿ ਜਾਣ ਅੱਜ ਕੱਲ੍ਹ, ਇਹ ਵੀ ਬਹੁਤ ਬੜੀ ਗੱਲ ਹੈ।
ਹਾਂਜੀ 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 ਹਾਂ।
ਬਸ ਬੇਟਾ ਇਹੀ ਹੈ, ਭਗਵਾਨ ਸਭ ਨੂੰ ਰਾਜੀ ਰੱਖੇ, ਖੁਸ਼ ਰੱਖੇ, ਉਹਨਾਂ ਦੀ ਕਿਰਪਾ ਸਦਾ ਬਣੀ ਰਹੇ।
ਬੋਲੋ ਸਤਿਗੁਰ ਸਵਾਮੀ ਜੀ ਮਹਾਰਾਜ ਕੀ ਜੈ।
ਜੀ ਮਹਾਰਾਜ ਕੀ ਜੈ। ਜੈ।
ਹੈਪੀ ਲੋਹੜੀ ਬੇਟਾ।
Same to you.
ਕੀ ਨਾਮ ਹੈ ਤੁਹਾਡਾ?
Isha Sharma.
ਜੀ। ਸੋ ਤੁਹਾਡੇ ਤਾਇਆ ਜੀ ਨੀਰਜ ਸ਼ਰਮਾ ਜੀ ਇਟਲੀ ਤੋਂ ਆਪਣੇ ਗ੍ਰਹਿ ਮਤਲਬ ਕਿ ਖਰੜ ਦੇ ਵਿੱਚ ਪਹੁੰਚੇ ਹੋਏ ਨੇ। ਕਾਫੀ ਇਹਨਾਂ ਨੇ ਨਾਮਣਾ ਖੱਟਿਆ। ਤੁਹਾਨੂੰ ਪਤਾ ਹੈ ਕਿ ਵੀ ਇਹਨਾਂ ਨੇ ਭਜਨ ਲਿਖੇ ਨੇ, ਸਵਾਮੀ ਦੇ ਭਜਨ ਜੋ ਵੱਡੇ ਵੱਡੇ ਕਲਾਕਾਰ ਆਪਣੀ ਮਿੱਠੀ ਆਵਾਜ਼ ਦੇ ਵਿੱਚ ਗਾਉਂਦੇ ਵੀ ਨੇ। ਸੋ ਅੱਜ ਲੋਹੜੀ ਮਨਾ ਰਹੇ ਆ ਖਰੜ ਦੇ ਵਿੱਚ ਆ ਕੇ, ਤੇ ਇਹਨਾਂ ਨੂੰ ਮਿਲਣ ਦੇ ਲਈ ਵੀ ਜੋ ਕਲਾਕਾਰ ਆ ਰਹੇ ਨੇ। ਸੋ ਤੁਹਾਨੂੰ ਕਿੰਨਾ ਕੁ ਫਖਰ ਹੋ ਰਿਹਾ ਤੇ ਕੀ ਮਹਿਸੂਸ ਹੋ ਰਿਹਾ, ਕੀ ਕਹੋਗੇ ਤੁਸੀਂ ਆਪਣੇ ਤਾਇਆ ਜੀ ਬਾਰੇ?
मतलब कि 2 सालों के बाद ये इंडिया आए, हमें बहुत अच्छा लग रहा है। सारे इकट्ठा, मतलब पूरी हमारी फैमिली इकट्ठी हुई, इकट्ठे मिलकर लोहड़ी सेलिब्रेट कर रहे हैं। बाहर से भी जैसे कि बहुत ज़्यादा आए, फ्रेंड्स वगैरह आए, सभी आकर अपने मतलब कि मदन शौकी सर आए, अपना आकर उन्होंने सुनाया, हमें बहुत अच्छा लगा।
ਜੀ।
मतलब कि एक तरह से यादगार बन गया ये हमारे लिए आज का दिन बहुत अच्छा था।
ਜੀ।
हम लोग वहाँ स्वामी जी की कुटिया में भी जाते हैं, पोस्टर लगे होते हैं, मतलब एक साइड देखकर अंदर से इतना प्राउड फील होता है कि बहुत अच्छा फील होता है। Thank you.
ਹਾਂ।
बहुत मज़ा आ रहा है, बहुत अच्छा लग रहा है, सब इकट्ठे हुए हैं, सब बाहर से आए हैं, सभी का नेचर इतना अच्छा है। मतलब कैसे होता है ना कि किसी बंदे को हम लोग फर्स्ट टाइम मिलते हैं तो ऑकवर्ड होता है मोमेंट, कुछ ऐसा भी नहीं है। बहुत अच्छा फ्रेंड सर्कल है ताया जी का, बहुत अच्छा लग रहा है मिलकर सबसे। Thank you.
ਜੀ।
Happy Lohri.
Same to you.
Happy Lohri ਜੀ।
ਸੇਮ ਟੂ you ਜੀ।
ਜੀ, ਸੋ ਅੱਜ ਲੋਹੜੀ ਦਾ ਤਿਉਹਾਰ ਹੈ ਤੇ ਨੀਰਜ ਸ਼ਰਮਾ ਜੀ, ਜੋ ਕਿ ਤੁਹਾਡੇ ਭਰਾ ਨੇ, ਇਟਲੀ ਤੋਂ ਆਏ ਹੋਏ ਨੇ, ਬੜੇ ਅੱਛੇ ਇਹ ਸਤਿਗੁਰ ਸਵਾਮੀ ਜੀ ਮਹਾਰਾਜ ਜੀ ਦੇ ਭਜਨ ਲਿਖਦੇ ਨੇ ਤੇ ਅੱਜ ਇਹ ਆਪਣੇ ਗ੍ਰਹਿ ਵਿੱਚ ਆਏ ਹੋਏ ਨੇ ਇਟਲੀ ਤੋਂ ਚੱਲ ਕੇ, ਤੇ ਇਹਨਾਂ ਨੂੰ ਮਿਲਣ ਦੇ ਲਈ ਅੱਜ ਵੱਡੇ ਵੱਡੇ ਕਲਾਕਾਰ ਆਏ ਨੇ ਜਿਨ੍ਹਾਂ ਨੂੰ ਇਹ ਭਜਨ ਲਿਖ ਕੇ ਦਿੰਦੇ ਨੇ। ਸੋ ਕਿਵੇਂ ਲੱਗ ਰਿਹਾ ਤੁਹਾਨੂੰ, ਕਿੰਨੀ ਖੁਸ਼ੀ?
ਸਾਨੂੰ ਜੀ ਬਹੁਤ ਚੰਗਾ ਲੱਗ ਰਿਹਾ।
ਜੀ।
ਬਹੁਤ ਅੱਛਾ ਲੱਗ ਰਿਹਾ। ਉਹ ਭਰਾ ਸਾਡਾ ਤਰੱਕੀ ਕਰ ਰਿਹਾ, ਸਾਨੂੰ ਬਹੁਤ ਚੰਗਾ ਲੱਗ ਰਿਹਾ।
ਜੀ।
ਹਾਂਜੀ, ਪਰਮਾਤਮਾ ਕਰੇ ਅੱਗੇ ਅੱਗੇ ਤਰੱਕੀਆਂ ਕਰਦੇ ਰਹਿਣ।
ਜੀ।
ਹਾਂਜੀ।
ਸੋ ਇਹ ਭਗਵਾਨ ਦੇ ਨਾਲ, ਪਰਮਾਤਮਾ ਦੇ ਨਾਲ ਜੁੜੇ ਹੋਏ ਨੇ। ਸੋ ਤੁਸੀਂ ਵੀ ਸਾਰਾ ਪਰਿਵਾਰ ਜੁੜਿਆ ਹੋਇਆ ਜੀ?
ਹਾਂਜੀ, ਸਾਰੇ ਦੇ ਸਾਰੇ।
ਸਾਰੇ ਸਾਰੇ।
ਹਾਂਜੀ।
ਜੀ। ਸੋ ਕਿਵੇਂ ਲੱਗ ਰਿਹਾ, ਕਿੰਨਾ ਕੁ ਤੁਹਾਨੂੰ ਫਖਰ ਮਹਿਸੂਸ ਹੋ ਰਿਹਾ?
ਬਹੁਤ ਫਖਰ ਮਹਿਸੂਸ ਹੋ ਰਿਹਾ ਜੀ।
ਜੀ।
ਹਾਂਜੀ।
ਓਕੇ ਜੀ, ਸੋ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ
ਹਾਂਜੀ, thank you, thank you ਜੀ।
Thank ਜੀ, ਹੈਪੀ ਲੋਹੜੀ ਜੀ।
okay ਜੀ, ਓਕੇ।
ਹੈਪੀ ਲੋਹੜੀ ਜੀ।
ਹਾਂਜੀ, ਆਪਣਾ ਸ਼ੁਭ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਜੀ ਮਨਮੋਹਨ ਸ਼ਰਮਾ।
ਜੀ, ਤੁਸੀਂ ਕਿੱਥੋਂ ਆਏ?
ਮੈਂ ਬਿਲੋਂਗ ਕਰਦਾ ਨਰਵਾਣਾ ਤੋਂ।
ਨਰਵਾਣਾ ਤੋਂ।
ਹਾਂਜੀ।
ਸੋ ਤੁਸੀਂ ਨੀਰਜ ਸ਼ਰਮਾ ਜੀ ਨੂੰ ਸਪੈਸ਼ਲ ਮਿਲਣ ਦੇ ਲਈ ਆਏ ਹੋ?
ਬਿਲਕੁਲ ਜੀ, ਬਿਲਕੁਲ। ਇਹਨਾਂ ਨੂੰ ਮੈਨੂੰ ਸੱਦਿਆ ਵੀ ਤੁਸੀਂ ਲੋਹੜੀ ਦੇ ਪ੍ਰੋਗਰਾਮ ਦੇ ਅੰਦਰ ਆਣਾ ਹੈ। ਮੈਂ ਇਹਨਾਂ ਦਾ ਮਾਮਾ ਦੇ ਮੁੰਡਾ ਹਾਂ।
ਜੀ।
ਤੇ ਮੈਨੂੰ ਬੜਾ ਫਖਰ ਹੈਗਾ ਵੀ ਮੇਰੇ ਭਰਾ ਨੇ ਇੰਨੀ ਤਰੱਕੀ ਕੀਤੀ ਹੈ, ਸਾਡਾ ਦਿਲ ਖੁਸ਼ ਹੈ।
ਜੀ।
ਤੇ ਇੱਥੇ ਦਾ ਪ੍ਰੋਗਰਾਮ ਵੇਖ ਕੇ ਮੈਨੂੰ ਹੋਰ ਨਜ਼ਾਰੇ ਆਏ। ਮੈਂ ਮਤਲਬ ਸਹੀ ਪੁੱਛੋ ਨਾ, ਮੈਂ ਬਾਹਰ ਜ਼ਰੂਰ ਰਿਹਾ, ਮੈਂ 14 ਸਾਲ ਬਾਹਰ ਰਿਹਾ ਸੀ।
ਜੀ।
ਪਰ ਆਪਣੇ ਘਰੇ ਆ ਕੇ ਵੀ ਇੱਥੇ ਜਿਹੜਾ ਇਸ ਤਿਉਹਾਰ ਦੇ ਅੰਦਰ ਇੱਥੇ ਜਿਹੜਾ ਆਨੰਦ ਦੀ ਅਨੁਭੂਤੀ ਹੋਈ ਹੈ ਨਾ, ਉਹ ਮੈਨੂੰ ਕਿੱਥੇ ਨਹੀਂ ਹੋਈ।
ਜੀ। ਜੀ।
ਵੀ ਜਿਵੇਂ ਆਪਣਾ ਮਤਲਬ ਸਾਰਾ ਮੁਹੱਲਾ ਹੋ ਗਿਆ, ਸਾਰੇ ਲੋਕਾਂ ਦੇ ਅੰਦਰ ਆਪਣਾ ਨਾਮ ਕਮਾਣਾ ਤੇ ਬਾਹਰ ਜਾ ਕੇ ਵੀ ਮਿਹਨਤ ਕਰਨੀ, ਬੰਦੇ ਨੂੰ ਮਤਲਬ ਚਾਰ ਚੰਦ ਲਾਤੇ।
ਹਾਂਜੀ। ਜੀ।
ਮੁਹੱਲੇ ਦਾ ਨਾਮ ਰੋਸ਼ਨ ਹੋ ਗਿਆ, ਮੇਰੇ ਫੁੱਫੜ ਦਾ ਨਾਮ ਰੋਸ਼ਨ ਹੋ ਗਿਆ ਤੇ ਮੇਰੇ ਭਰਾ ਨੂੰ ਜਿੰਨੀ ਤਰੱਕੀ ਹੋਈ ਹੈ, ਸਾਡਾ ਦਿਲ ਬਾਗ-ਬਾਗ ਹੋ ਗਿਆ। ਬਹੁਤ ਵਧੀਆ ਲੱਗਿਆ ਸਾਨੂੰ।
ਵਾਹ ਜੀ ਵਾਹ।
ਬਹੁਤ ਨਜ਼ਾਰੇ ਆਏ।
ਜੀ, ਸਤਿਗੁਰ ਸਵਾਮੀ ਜੀ ਮਹਾਰਾਜ ਜੀ ਦੇ ਇਹ ਭਜਨ ਲਿਖਦੇ ਨੇ।
ਜੀ, ਜੀ।
ਤੇ ਵੱਡੇ ਵੱਡੇ ਸਿੰਗਰ ਉਹਨਾਂ ਨੂੰ ਭਜਨਾਂ ਨੂੰ ਗਾਉਂਦੇ ਨੇ।
ਮੈਂ ਇਹਨਾਂ ਨੇ ਜਦੋਂ ਗੁਰੂ ਪਰਵ ਸੀ ਨਾ, ਉਹਦੇ ਅੰਦਰ ਜਦੋਂ ਇਹਨਾਂ ਦੀ ਕੈਸੇਟ ਰਿਲੀਜ਼ ਹੋਣੀ ਸੀਗੀ ਤੇ ਮਦਨ ਸੌਂਕੀ ਜੀ ਬਾਰੇ ਉਹਨਾਂ ਨੂੰ ਮੈਨੂੰ ਦੱਸਿਆ।
ਜੀ। ਜੀ।
ਮੈਂ ਫੇਸਬੁੱਕ ਤੇ ਵੀ ਉਹਨਾਂ ਦੇ ਬਾਰੇ ਖੂਬ ਪ੍ਰਮੋਸ਼ਨ ਕੇ ਵਾਸਤੇ ਮੈਨੂੰ ਅਪਲਾਈ ਕੀਤਾ।
ਜੀ।
ਤੇ ਮੈਨੂੰ ਬਹੁਤ ਖੁਸ਼ੀ ਹੋਈ ਵੀ ਮੇਰਾ ਭਰਾ ਇੰਨੇ ਚੰਗੇ ਕੰਮ ਕਰ ਰਿਹਾ, ਜਿਨ੍ਹਾਂ ਕਰਕੇ ਮੈਨੂੰ ਵੀ ਇਹ ਲੱਗੇ ਵੀ ਆਪਣੇ ਵਿੱਚ ਕੋਈ ਇਹੋ ਜਿਹਾ ਬੰਦਾ ਹੈ ਜਿਹੜਾ ਰੱਬ ਨੂੰ ਵੀ ਧਿਆਵੇ, ਕੰਮ ਵੀ ਕਰੇ ਤੇ ਆਪਣਾ ਮਾਨ ਸਨਮਾਨ ਲੋਕਾਂ ਦੇ ਵਿੱਚ ਪ੍ਰਸਿੱਧੀ ਵੀ ਹੁੰਦੀ ਹੈ ਉਹਦੀ, ਉਹ ਵੀ ਬਹੁਤ ਮਾਇਨੇ ਰੱਖਦੀ ਹੈਗੀ।
ਜੀ।
ਬੰਦਾ ਪੈਸੇ ਦੇ ਪਿੱਛੇ ਭੱਜੀ ਜਾਂਦਾ ਹੈ।
ਹਾਂਜੀ, ਹਾਂਜੀ।
ਠੀਕ ਹੈ, ਮੰਨਦੇ ਹੋ ਮੇਰੀ ਗੱਲ ਨੂੰ?
ਬਿਲਕੁਲ ਜੀ।
ਲੇਕਿਨ ਇਹ ਬੰਦਾ ਪੈਸੇ ਦੇ ਨਾਲ ਰਿਸ਼ਤਿਆਂ ਦੀ ਜਿਹੜੀ ਕਦਰ ਕਰਦਾ ਹੈ ਨਾ, ਉਹ ਇਹਨਾਂ ਨੂੰ ਦਿਲ ਤੋਂ ਸਲੂਟ ਲੱਗਦਾ ਵੀ ਹਾਂ, ਬੰਦਾ ਕੁਝ ਹੈ। ਨਹੀਂ ਤਾਂ ਦੇਖੋ, ਪੈਸਾ ਤਾਂ ਕਿਸੇ ਕੋਲ ਵੀ ਹੋ ਜਾਊਗਾ, ਪਰ ਜ਼ਿੰਦਗੀ ਦੇ ਅੰਦਰ ਪੈਸੇ ਦੇ ਨਾਲ ਨਾਲ ਆਪਣੀ ਇੱਜ਼ਤ ਕਮਾਣੀ ਬਹੁਤ ਵੱਖਰੀ ਗੱਲ ਹੈ।
ਹਾਂਜੀ, ਹਾਂਜੀ, ਬਿਲਕੁਲ ਜੀ, ਬਿਲਕੁਲ।
ਜੇ ਇਸ ਪ੍ਰਯਾਸ ਨੂੰ ਇਹਨਾਂ ਨੂੰ ਸਫਲਤਾ ਹਾਸਿਲ ਕੀਤੀ ਹੈ ਨਾ, ਵੀ ਸਾਨੂੰ ਖੁਸ਼ੀ ਕਿਉਂ ਨਾ ਹੋਵੇ, ਸਾਡਾ ਭਰਾ ਹੈ।
ਬਿਲਕੁਲ ਜੀ, ਬਿਲਕੁਲ।
ਮੇਰੀ ਬੂਆ ਦਾ ਬੜਾ ਮੁੰਡਾ ਹੈਗਾ। ਮੈਨੂੰ ਬੜੀ ਖੁਸ਼ੀ ਹੈਗੀ ਹੈ ਇਹਨਾਂ ਦੇ ਜਿਹੜੇ ਵੀ ਕੰਮ ਕਰਨ ਦੇ ਤਰੀਕੇ ਹੈਗੇ ਨੇ, ਜਿਹੜਾ ਇਹ ਸਾਰਿਆਂ ਨੂੰ ਸਮਾਂ ਦਿੰਦੇ ਨੇ। ਬੇਸ਼ੱਕ ਕਿੰਨੇ ਹੀ ਦਿਨਾਂ ਬਾਅਦ, ਕਿੰਨੇ ਸਾਲਾਂ ਬਾਅਦ ਇਹ ਇੰਡੀਆ ਆਏ ਨੇ, ਲੇਕਿਨ ਦਿਲ ਤੋਂ ਇਹਨਾਂ ਨੇ ਯਾਦ ਕੀਤਾ ਤੇ ਅਸੀਂ ਆਣਾ ਸੀ। ਅਸੀਂ ਆਏ ਇੱਥੇ, ਸਾਨੂੰ ਬਹੁਤ ਵਧੀਆ ਲੱਗਿਆ।
ਵਾਹ ਜੀ ਵਾਹ, ਵਾਹ ਜੀ ਵਾਹ। ਸੋ ਲੋਹੜੀ ਦੀਆਂ ਵੀ ਤੁਹਾਨੂੰ ਬਹੁਤ ਬਹੁਤ
ਬਹੁਤ ਬਹੁਤ ਵਧਾਈਆਂ ਜੀ ਮੇਰੇ ਵੱਲੋਂ ਤੁਹਾਡੇ ਚੈਨਲ ਨੂੰ। ਤੁਸੀਂ ਸਾਰਿਆਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ ਜੀ।
ਜੀ, ਸ਼ੁਕਰੀਆ।
ਜੀ।
ਨੀਰਜ ਸ਼ਰਮਾ ਜੀ, ਤੁਸੀਂ ਅੱਜ ਕੱਲ੍ਹ ਆਪਣਾ ਜੋ ਪਰਿਵਾਰ ਸਮੇਤ ਇਟਲੀ ਦੇ ਵਿੱਚ ਰਹਿ ਰਹੇ ਹੋ ਤੇ ਅੱਜ ਖਰੜ ਦੇ ਵਿੱਚ ਪਹੁੰਚੇ ਆ। ਕਈ ਦਿਨ ਹੋ ਗਏ ਤੁਹਾਨੂੰ ਖਰੜ ਆਪਣੇ ਪਰਿਵਾਰ ਵਿੱਚ ਆਏ ਹੋਏ, ਜੋ ਤੁਸੀਂ ਇੱਥੇ ਲੋਹੜੀ ਵੀ ਸੈਲੀਬ੍ਰੇਟ ਕਰ ਰਹੇ ਹੋ ਤੇ ਬੜਾ ਪਿਆਰ ਹੈ ਤੁਹਾਡਾ ਕਲਾਕਾਰਾਂ ਦੇ ਨਾਲ। ਤੁਸੀਂ ਬਹੁਤ ਅੱਛੇ ਭਜਨ ਵੀ ਲਿਖਦੇ ਹੋ ਸਤਿਗੁਰ ਸਵਾਮੀ ਜੀ ਮਹਾਰਾਜ ਦੇ, ਤੇ ਅੱਜ ਤੁਸੀਂ ਆਪਣੇ ਗ੍ਰਹਿ ਵਿਖੇ ਇਹ ਲੋਹੜੀ ਦਾ ਤਿਉਹਾਰ ਵੀ ਮਨਾ ਰਹੇ ਹੋ।
ਹਾਂਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਧੀਮਾਨ ਸਾਹਿਬ ਤੁਹਾਡਾ ਤੇ ਤੁਹਾਡੇ ਚੈਨਲ ਦਾ।
ਸ਼ੁਕਰੀਆ ਜੀ।
ਕਿ ਜਿਹੜੇ ਹਰ ਜਗ੍ਹਾ ਤੇ ਪਹੁੰਚ ਜਾਂਦੇ ਆ ਕਵਰੇਜ ਕਰਨ ਨੂੰ, ਭਾਵੇਂ ਮੈਂ ਵਰਿੰਦਾਵਨ ਦੇ ਵਿੱਚ ਵੀ ਸੀਗਾ, ਤੁਸੀਂ ਉੱਥੇ ਵੀ ਮੈਨੂੰ ਪਕੜ ਲਿਆ। ਤਾਂ ਬਾਕੀ ਦੇਖੋ, ਆਪਣੇ ਪਰਿਵਾਰ ਦੇ ਵਿੱਚ ਆਉਣ ਦੀ ਖੁਸ਼ੀ ਸਾਰਿਆਂ ਨੂੰ ਹੁੰਦੀ ਹੈ। ਇਹ ਮੈਨੂੰ ਵੀ 26 ਸਾਲ ਬਾਅਦ ਮੌਕਾ ਮਿਲਿਆ ਕਿ ਆਪਣੇ ਘਰ ਦੇ ਵਿੱਚ ਆ ਕੇ ਲੋਹੜੀ ਮਨਾਉਣ ਦਾ।
ਅੱਛਾ ਜੀ।
ਤਾਂ ਦੇਖੋ, ਹਰੇਕ ਕਲਾਕਾਰ ਨੂੰ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਸੀਗਾ ਕਿ ਮੈਂ ਜਾ ਕੇ ਮਿਲਾਂ।
ਜੀ।
ਬਟ ਮੈਨੂੰ ਸਰਪ੍ਰਾਈਜ਼ ਦਿੱਤਾ ਹੈ ਮੇਰੇ ਸਾਰੇ ਭਰਾਵਾਂ ਨੇ ਕਿ ਜਿਹੜੇ ਮੇਰੇ ਘਰੇ ਆਏ ਤੇ ਮੇਰੀ ਖੁਸ਼ੀ ਨੂੰ ਹੋਰ ਵੀ ਜਿਵੇਂ ਕਦੋਂ ਨਾ ਚੌਗਣਾ ਕਰਤੇ ਉਹਨਾਂ ਨੇ ਆ ਕੇ।
ਜੀ। ਜੀ।
ਜਿਹਦੇ ਵਿੱਚ ਮਦਨ ਸ਼ੌਂਕੀ ਜੀ, ਜਿਵੇਂ ਕਹਿ ਦੋ ਆਪਾਂ, ਉਹ ਵੀ ਆਏ, ਔਰ ਮਾਸਟਰ ਰਣਬੀਰ ਜੀ, ਮਿਊਜ਼ਿਕ ਡਾਇਰੈਕਟਰ ਆਪਣੇ ਬਿੱਟੂ ਸੂਦ ਜੀ, ਤੇ ਤੁਸੀਂ ਤਾਂ ਹੈਗੇ ਹੀ ਹੈਗੇ ਆ ਨਾਲੇ।
ਜੀ। ਜੀ।
ਤੇ ਦੂਸਰਾ ਜਿਵੇਂ ਆਪਾਂ ਕਰੀਏ, ਮਿਊਜ਼ਿਕ ਡਾਇਰੈਕਟਰ ਲਾਲ ਕਮਲ ਜੀ, ਉਹ ਵੀ ਪਹੁੰਚੇ, ਤੇ ਵਰਿੰਦਰ ਵਿੱਕੀ, ਤੇ ਆਪਣੇ ਪ੍ਰਦੀਪ ਨੀਟਾ ਜੀ ਵੀ ਆਏ ਸਪੈਸ਼ਲੀ।
ਜੀ। ਜੀ।
ਸਭ ਨੇ ਮੇਰੇ ਲਈ ਟਾਈਮ ਕੱਢਿਆ। ਮੈਨੂੰ ਬਹੁਤ ਖੁਸ਼ੀ ਹੈ ਕਿ ਮੇਰੇ ਪਰਿਵਾਰ ਦੇ ਨਾਲ, ਮੇਰੇ ਆਂਢ ਗੁਆਂਢ ਦੇ ਨਾਲ ਤੁਸੀਂ ਸਭ ਨੇ ਉਹ ਖੁਸ਼ੀਆਂ ਸਾਰੀ ਸਾਂਝੀ ਕਰੀਆਂ, ਤਾਂ ਮੈਂ ਬਹੁਤ ਤਹਿ ਦਿਲੋਂ ਇਸ ਗੱਲ ਦਾ ਸਭ ਦਾ ਸ਼ੁਕਰਾਨਾ ਕਰਦਾ।
ਜੀ। ਜੀ।
ਤੇ ਦੂਸਰਾ ਜਿਵੇਂ ਸਤਵਿੰਦਰ ਬੁੱਗਾ ਭਾਜੀ ਨੇ ਵੀ ਆਉਣਾ ਸੀਗਾ, ਤਾਂ ਉਹਨਾਂ ਦੇ ਘਰ ਉਹਨਾਂ ਦੇ ਪੋਤੇ ਦਾ ਫੰਕਸ਼ਨ ਸੀਗਾ, ਉਹ ਜਿਸ ਕਾਰਨ ਨਹੀਂ ਆ ਸਕੇ।
ਜੀ।
ਤੇ ਕਰਮਾ ਰੋਪੜ ਵਾਲੇ ਭਾਜੀ ਨੇ ਵੀ ਆਉਣਾ ਸੀਗਾ, ਉਹ ਕਹਿ ਰਹੇ ਸੀਗੇ ਕਿ ਨੀਰਜ, ਮੈਂ ਫਿਰ ਇੱਕ ਦੋ ਦਿਨ ਤੱਕ ਤੇਰੇ ਕੋਲ ਆਊਂਗਾ, ਕਿਉਂਕਿ ਉਹਨਾਂ ਦੇ ਬੇਟੇ ਦੀ ਮੈਰਿਜ ਹੋਈ ਹੈ।
ਜੀ।
ਤਾਂ ਉਹਨਾਂ ਦੇ ਘਰ ਵੀ ਇੱਕ ਗ੍ਰੈਂਡ ਫੰਕਸ਼ਨ ਸੀਗਾ, ਬਟ ਉਹ ਆਉਣਗੇ ਜ਼ਰੂਰ, ਕਿਉਂਕਿ ਉਹ ਹਰ ਵਾਰ ਮੈਨੂੰ ਮਿਲਣ ਜ਼ਰੂਰ ਆਉਂਦੇ ਨੇ।
ਜੀ।
ਬਾਕੀ ਸਭ ਦਾ ਹੀ ਮੈਂ ਬਹੁਤ ਤਹਿ ਦਿਲੋਂ ਤੋਂ ਧੰਨਵਾਦ ਕਰਦਾ ਕਿ ਮੇਰੇ ਘਰੇ ਆਏ ਨੇ ਸਾਰੇ।
ਜੀ। ਸੋ ਜਿਵੇਂ ਕਿ ਤੁਸੀਂ ਇੱਕ ਫੋਰਨ ਕੰਟਰੀ ਇਟਲੀ ਦੀ ਧਰਤੀ ਤੇ ਬੈਠੇ ਹੋ, ਪਰ ਸਤਿਗੁਰ ਸਵਾਮੀ ਜੀ ਮਹਾਰਾਜ ਜੀ ਨੂੰ ਤੁਸੀਂ ਬਿਲਕੁਲ ਨਹੀਂ ਭੁੱਲ ਰਹੇ। ਉਹਨਾਂ ਦੀ ਯਾਦ ਹੈ ਤੁਹਾਡੇ ਰੋਮ ਰੋਮ ਦੇ ਵਿੱਚ ਵਸੀ ਹੋਈ ਹੈ। ਕੀ ਕਹੋਗੇ?
ਦੇਖੋ ਧੀਮਾਨ ਸਾਹਿਬ, ਮੈਂ ਇਸ ਗੱਲ ਨੂੰ ਇਹ ਗੱਲ ਕਹੂੰਗਾ ਕਿ ਅਸੀਂ ਨਹੀਂ ਭੁੱਲ ਰਹੇ, ਇਹ ਮੇਰੇ ਲਈ ਕਹਿਣਾ ਠੀਕ ਨਹੀਂ। ਮੈਨੂੰ ਲੱਗਦਾ ਕਿ ਸਵਾਮੀ ਜੀ ਨੇ ਸਾਨੂੰ ਅੱਜ ਵੀ ਅਪਣਾ ਰੱਖਿਆ ਹੈ ਕਿ ਜਿਹੜੇ ਉਹ ਨਹੀਂ ਸਾਨੂੰ ਭੁੱਲਣ ਦੇ ਰਹੇ ਨੇ।
ਵਾਹ ਜੀ ਵਾਹ। ਜੀ।
ਤਾਂ ਮੇਰਾ ਅਸਲ 'ਚ ਜੇ ਮੈਂ ਕਹੂੰ ਤਾਂ ਮੇਰਾ ਵਜੂਦ ਹੀ ਸਵਾਮੀ ਜੀ ਹੈ।
ਜੀ।
ਮੇਰੀ ਇੰਨੀ ਔਕਾਤ ਨਹੀਂ ਸੀਗੀ, ਮੇਰੀ ਔਕਾਤ ਤੇ ਵੱਧ ਮੇਰੇ ਮਾਲਕ ਨੇ ਮੈਨੂੰ ਦਿੱਤਾ।
ਜੀ।
ਤੇ ਮੈਂ ਇੱਕ ਮਿਡਲ ਫੈਮਿਲੀ ਨਾਲ ਬਿਲੋਂਗ ਕਰਨੇ ਵਾਲਾ ਬੰਦਾ ਕਿ ਤੁਹਾਨੂੰ ਪਤਾ ਉਹ ਹੈਂਡ ਟੂ ਮਾਊਥ ਪਰਸਨ ਹੁੰਦੇ ਆ ਜਿਹੜੇ ਮਿਡਲ ਫੈਮਿਲੀ ਦੇ ਹੁੰਦੇ ਆ।
ਜੀ।
ਬਟ ਸਵਾਮੀ ਜੀ ਦੀ ਕਿਰਪਾ ਇੰਨੀ ਕੁ ਬਰਸੀ ਹੈ ਕਿ ਇੰਨੀ ਕੁ ਬਰਸੀ ਹੈ ਕਿ ਜਿਵੇਂ ਕਹਿ ਦੋ ਨਾ, ਨਿਹਾਲ ਹੀ ਕਰ ਦਿੱਤਾ ਉਹਨਾਂ ਨੇ ਆਪਣੀ ਕਿਰਪਾ ਨਾਲ।
ਜੀ।
ਠੀਕ ਹੈ ਨਾ ਜੀ? ਬਾਕੀ ਦਾ ਮੈਂ ਹੋਰ ਕੀ ਕਹਾਂ ਤੁਹਾਨੂੰ। ਦੂਸਰਾ ਜਿਵੇਂ ਮੈਂ ਕਹਿ ਦਿੰਦਾ ਕਿ ਸਵਾਮੀ ਜੀ ਨੂੰ ਤੁਸੀਂ ਅਗਰ ਸੱਚੇ ਮਨ ਤੋਂ ਮੰਨਦੇ ਹੋ ਨਾ, ਤੁਸੀਂ ਕਿਤੇ ਵੀ ਹੋ, ਤੁਸੀਂ ਦੇਸ਼ 'ਚ ਹੋ, ਵਿਦੇਸ਼ ਦੇ ਵਿੱਚ ਹੋ, ਕਿਤੇ ਮਰਜ਼ੀ ਹੋ, ਸਵਾਮੀ ਜੀ ਤੁਹਾਡੇ ਅੰਗ ਸੰਗ ਹਮੇਸ਼ਾ ਰਹਿੰਦੇ ਹੈ।
ਜੀ।
ਉਹਨਾਂ ਨੂੰ ਕਿਤੇ ਵੀ ਦੂਰ ਲੱਭਣ ਦੀ ਲੋੜ ਨਹੀਂ ਹੈ। ਤੁਸੀਂ ਇੱਕ ਵਾਰ ਆਪਣੇ ਅੰਦਰ ਝਾਤੀ ਮਾਰ ਲਓ, ਅੰਦਰੇ ਬੈਠੇ ਨੇ।
ਜੀ।
ਫਿਰ ਇਸ ਲਈ ਜਿਵੇਂ ਕਹਿ ਲਓ ਨਾ, ਕਿਲੋਮੀਟਰਾਂ ਦੀ ਜਿਹੜੀ ਆਪਣੀ ਦੂਰੀ ਹੈ, ਉਹ ਤਾਂ ਖਾਲੀ ਅਸੀਂ ਲੋਕਾਂ ਨੇ ਬਣਾਈ ਵੀ ਹੈ, ਪਰ ਮਨ ਦੀ ਦੂਰੀ ਹੈ ਪਰਮਾਤਮਾ ਨਾਲ, ਉਹ ਇੰਨੀ ਕੁ ਨੇੜੇ ਹੈ ਨਾ, ਤੁਸੀਂ ਕਦੇ ਵੀ ਉਹਨਾਂ ਨੂੰ ਆਪਣੇ ਨੇੜੇ ਵੀ ਦੇਖ ਸਕਦੇ ਹੋ।
ਜੀ।
ਠੀਕ ਹੈ ਨਾ ਜੀ? ਹੋਰ ਤਾਂ ਮੈਂ ਕੀ ਕਹਾਂ।
ਸੋ ਤੁਸੀਂ ਮਤਲਬ ਕਿ ਇਟਲੀ ਦੇ ਵਿੱਚ ਕਦੋਂ ਚਲੇ ਗਏ ਸੀਗੇ?
ਧੀਮਾਨ ਸਾਹਿਬ, ਮੈਂ ਗਿਆ ਸੰਨ 2000 ਦੇ ਵਿੱਚ।
ਜੀ।
ਤਾਂ ਮਹਾਰਾਜ ਜੀ ਨੇ ਜਿਵੇਂ ਚੋਲਾ ਤਿਆਗਿਆ ਸੀਗਾ ਆਪਣਾ, ਜੋਤੀ ਜੋਤ ਸਮਾਏ ਸੀਗੇ ਮਹਾਰਾਜ ਜੀ 5 ਅਗਸਤ ਸੰਨ 2000 ਨੂੰ।
ਜੀ।
ਤੋਂ ਅਕਤੂਬਰ ਦੇ ਵਿੱਚ ਮੇਰੀ ਮੈਰਿਜ ਹੋਈ, ਤਾਂ ਮੈਰਿਜ ਤੋਂ ਪੂਰਾ ਇੱਕ ਮਹੀਨੇ ਬਾਅਦ ਮਹਾਰਾਜ ਜੀ ਦੇ ਆਸ਼ੀਰਵਾਦ ਨਾਲ ਮੈਂ ਇਟਲੀ ਚਲਾ ਗਿਆ।
ਜੀ।
ਤੇ ਮੇਰੀ ਔਕਾਤ ਤੇ ਵੜ ਕੇ ਮੇਰੇ ਮਾਲਕ ਨੇ ਮੈਨੂੰ ਬਹੁਤ ਕੁਛ ਦਿਆ ਕਿ ਮੈਂ ਸੰਨ 2000 ਦੇ ਵਿੱਚ ਇੱਥੇ ਤੋਂ ਗਿਆ ਸੀਗਾ, ਵਿਆਹ ਤੋਂ ਇੱਕ ਮਹੀਨਾ ਬਾਅਦ ਹੀ ਜਿਵੇਂ ਕਦੋਂ ਕਿਸਮਤ ਨੇ ਪਲਟਾ ਮਾਰਿਆ, ਸਵਾਮੀ ਜੀ ਦਾ ਆਸ਼ੀਰਵਾਦ, ਮੈਂ ਚਲਾ ਗਿਆ, ਪਰਦੇਸ ਦੇ ਵਿੱਚ ਚਲਾ ਗਿਆ।
ਜੀ।
ਪਰ ਜਿਵੇਂ ਅੱਜ ਪਹੁੰਚਿਆ, 30 ਨਵੰਬਰ ਨੂੰ ਮੇਰੀ ਵਾਈਫ ਦੇ ਬਰਥਡੇ ਵਾਲੇ ਦਿਨ ਪਹੁੰਚੇ ਸੀਗੇ ਅਸੀਂ ਇਟਲੀ ਦੀ ਧਰਤੀ ਤੇ।
ਜੀ।
ਤੇ 1 ਦਸੰਬਰ ਤੇ ਮੈਂ ਕੰਮ ਦੇ ਉੱਪਰ ਲੱਗ ਗਿਆ ਸੀਗਾ ਸਵਾਮੀ ਜੀ ਦੇ। ਸਟਿਲ ਅੱਜ ਤੱਕ ਇੱਕੋ ਜਗ੍ਹਾ ਤੇ ਮੈਂ ਕੰਮ ਕਰ ਰਿਹਾ, ਇਹ ਵੀ ਬਹੁਤ ਬੜੀ ਉਹ ਗੱਲ ਹੈ।
ਅੱਛਾ ਜੀ।
ਹਾਂਜੀ, ਤਾਂ ਬਾਕੀ ਪਰਦੇਸ ਹੈ, ਪਰਦੇਸ ਕਹਿ ਦਿੰਦੇ ਆ ਕਿ ਪਰਦੇਸ ਜ਼ਿਆਦਾ ਜਦ ਕੋਈ ਤਿਉਹਾਰ ਉੱਥੇ ਨਿਕਲ ਕੇ ਜਾਂਦਾ ਹੈ ਨਾ, ਸਾਨੂੰ ਉਹ ਬਹੁਤ ਚੁੱਭਦਾ।
ਪਰ ਇਸ ਕਾਮਯਾਬੀ 'ਚ ਸਾਡੇ ਭੈਣ ਭਰਾਵਾਂ ਦਾ ਵੀ ਹੱਥ ਹੈ।
ਸਭ ਦਾ ਹੀ ਹੈ। ਆਹ ਜਿਹੜੀ ਅੱਜ ਇਹ ਖੁਸ਼ੀ ਸਾਰੀ ਸਾਨੂੰ ਦਿਖਾਈ ਹੈ, ਸਾਡੇ ਭੈਣ ਭਰਾਵਾਂ ਨੇ ਦਿਖਾਈ ਹੈ। ਦੂਸਰਾ ਜਿਹੜਾ ਤੁਸੀਂ ਸਵਾਮੀ ਜੀ ਬਾਰੇ ਕਹਿ ਰਹੇ ਹੋ ਨਾ, ਇਹ ਦੇਖੋ ਜੀ, ਉਹ ਤੁਸੀਂ ਘਰ ਵੀ ਦੇਖੋਗੇ, ਘਰ ਦੇ ਬਾਹਰ ਗੁਰੂ ਛਾਇਆ ਲਿਖਿਆ ਵਾ। ਇਹ ਉਹਨਾਂ ਦੀ ਉਹ ਛਾਇਆ 'ਚ ਅਸੀਂ ਬੈਠੇ ਹਾਂ, ਤਾਂ ਹੱਦੋਂ ਵੱਧ ਦਿਆ ਮਾਲਕ ਨੇ। ਤਾਂ ਸਾਡਾ ਵੀ ਮਤਲਬ ਕਿ ਜਿਵੇਂ ਕੋਈ ਫਰਜ਼ ਬਣਦਾ ਕਿ ਆਪਣੇ ਗੁਰੂ ਦੇ ਪ੍ਰਤੀ ਆਪਣੀ ਆਸਥਾ, ਚਾਹੇ ਉਹ ਸ਼ਬਦਾਂ ਰਾਹੀਂ, ਚਾਹੇ ਕਿਸੇ ਵੀ ਤਰ੍ਹਾਂ ਉਹ ਕਰੀਏ, ਤਾਂ ਅਸੀਂ ਵਿਅਕਤ ਕਰਦੇ ਹਾਂ, ਉਹ ਭਜਨ ਦਾ ਰੂਪ ਲੈ ਲੈਂਦੇ ਹਾਂ, ਉਹ ਸਾਰੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਉਹ ਲੈ ਲੈਂਦੇ ਹਾਂ। ਦੂਸਰਾ, ਜਿਵੇਂ ਮੈਂ ਇੱਕ ਸ਼ੇਰ ਕਹੂੰਗਾ, ਮੈਂ ਲਿਖਿਆ ਸੀਗਾ ਕਿ मैं तो यूं ही चलते चलते शब्द बिखेर देता हूँ, मैं तो यूं ही चलते चलते शब्द बिखेर देता हूँ, कुछ दिखे आगे मुझे तो मैं उन्हीं शब्दों को फिर समेट लेता हूँ। ਕਹਿਣ ਦਾ ਭਾਵ ਕਿ ਸ਼ਬਦ ਸਾਡੇ ਅੰਦਰ ਹੀ ਹੈ, ਉਹ ਕ ਖ ਗ ਸਾਰਾ ਅੰਦਰ ਹੀ ਆ, ਉਹਨਾਂ ਨੂੰ ਜੋੜਨਾ ਤੋੜਨਾ ਸਭ ਕੁਝ ਉਹ ਸਾਡੇ ਅੰਦਰ ਹੀ ਹੈ ਲੁਕਿਆ ਹੋਇਆ, ਅਸੀਂ ਕੱਢ ਦਿੰਦੇ ਹਾਂ ਫਿਰ ਬਾਹਰ।
ਬਿਲਕੁਲ ਜੀ, ਬਿਲਕੁਲ।
ਉਹ ਮਾਂ ਸਰਸਵਤੀ, ਮਾਂ ਸ਼ਾਰਦਾ ਦੀ ਕਿਰਪਾ ਨਾਲ ਹੁੰਦਾ ਹੈ। ਬਾਕੀ ਮਾਂ-ਬਾਪ ਦੀ ਬਲੈਸਿੰਗ ਨਾਲ, ਯਾਰ ਦੋਸਤਾਂ ਦੇ ਸਹਿਯੋਗ ਨਾਲ, ਇਹ ਉਹਨਾਂ ਦੀ ਕਿਰਪਾ ਨਾਲ ਹੀ ਆ ਸਭ ਕੁਝ। ਬਾਕੀ ਤੁਹਾਡੇ ਆਪਾਂ ਚੈਨਲ ਦੇ ਮਾਧਿਅਮ ਨਾਲ ਮੈਂ ਇੱਕ ਹੋਰ ਤੁਹਾਨੂੰ ਦੱਸੂੰਗਾ। ਸਵਾਮੀ ਜੀ ਦੀ ਇੱਕ ਨਵੀਂ ਆਰਤੀ ਆ ਰਹੀ ਹੈ, ਕੁਰਾਲੀ ਵਾਲੇ ਸਵਾਮੀ ਜੀ ਦੀ। ਸਾਡੀ ਰਿਕਾਰਡਿੰਗ ਹੋ ਚੁੱਕੀ ਹੈ, ਤਾਂ ਆਰਤੀ ਸਮਰਪਣ ਸਵਾਮੀ ਜੀ ਕੋ, ਇਹ ਟਾਈਟਲ ਹੈ ਉਹਦਾ। ਤਾਂ ਬਹੁਤ ਜਲਦੀ ਉਹ ਮੈਂ ਉਹ ਆਪਣੇ ਨੀਰਜ ਸ਼ਰਮਾ YouTube channel ਦੇ ਉੱਪਰ ਉਹ ਪਹਿਲੀ ਵਾਰ ਮੈਂ ਉਹ ਕਰੂੰਗਾ। ਤਾਂ ਮੈਂ ਚਾਹੁੰਦਾ ਕਿ ਮੇਰਾ ਉਹ ਚੈਨਲ ਤੁਸੀਂ ਲਾਈਕ ਵੀ ਕਰਿਓ, ਸਬਸਕ੍ਰਾਈਬ ਕਰਿਓ ਪਹਿਲਾਂ ਤਾਂ। ਲਾਈਕ ਔਰ ਕਮੈਂਟ ਤੁਸੀਂ ਬਾਅਦ ਚ ਕਰਿਓ। ਅਗਰ ਤੁਹਾਨੂੰ ਲੱਗੂਗਾ ਕਿ ਮੈਂ ਕੁਝ ਅੱਛਾ ਕਰਿਆ ਹੋਊਗਾ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਬਾਕੀ ਜੇ ਕੋਈ ਕਮੀ ਵੀ ਹੋਈ ਤਾਂ ਤੁਸੀਂ ਮੈਨੂੰ ਉਹ ਵੀ ਦੱਸੋ, ਠੀਕ ਹੈ ਨਾ? ਬਸ ਇੰਨਾ ਹੀ ਮੈਂ ਕਹੂੰਗਾ। ਠੀਕ ਹੈ ਜੀ। ਬਾਕੀ ਤੁਹਾਡਾ ਧੀਮਾਨ ਸਾਹਿਬ ਬਹੁਤ ਬਹੁਤ ਦਿਲੋਂ ਸ਼ੁਕਰੀਆ।
ਸ਼ੁਕਰੀਆ ਜੀ।
ਠੀਕ ਹੈ ਜੀ।
ਸ਼ੁਕਰੀਆ ਜੀ। ਫਿਰ ਤੋਂ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ
ਸਭ ਨੂੰ ਜੀ, ਸਭ ਦਾ ਮੈਂ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਇੱਥੇ ਆ ਕੇ ਸ਼ਿਰਕਤ ਕੀਤੀ ਹੈ ਜੀ। ਠੀਕ ਹੈ ਜੀ, ਓਕੇ ਧੀਮਾਨ ਸਾਹਿਬ।
ਬੋਲੀਏ ਸਤਿਗੁਰ ਸਵਾਮੀ ਜੀ
ਮਹਾਰਾਜ ਕੀ ਜੈ। ਜੈ।
ਮਾਰ ਗਿਆ ਹੋ ਕਿਸੇ ਨੂੰ ਕੰਨ ਦਾ ਝੁਮਕਾ, ਹੋ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਹੋ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ, ਮਿੱਤਰਾਂ ਨੂੰ ਮਾਰ ਗਿਆ, ਹੋ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਠੁਮਕਾ। ਹਵਾ 'ਚ ਉੱਡਦੀ ਫਿਰੇ ਜਵਾਨੀ, ਲੱਭਦੀ ਫਿਰਦੀ ਦਿਲ ਦਾ ਜਾਨੀ। ਹਵਾ 'ਚ ਉੱਡਦੀ ਫਿਰੇ ਜਵਾਨੀ, ਲੱਭਦੀ ਫਿਰਦੀ। ਹੋ ਗੋਰਾ ਰੰਗ, ਸ਼ਰਬਤੀ ਅੱਖੀਆਂ, ਗੋਰੀ ਗਰਦਨ, ਕਾਲੀ ਗਾਨੀ। ਹੋ ਚਿੱਤ ਕਰਦਾ ਮੈਂ ਕੋਠੇ ਚੜ੍ਹ ਕੇ ਨੀ ਪਿੰਡ ਵਿੱਚ ਦੇ ਦਿਆਂ ਹੋਕਾ। ਹੋ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਮਿੱਤਰਾਂ ਨੂੰ ਮਾਰ ਗਿਆ, ਮਿੱਤਰਾਂ ਨੂੰ ਮਾਰ ਗਿਆ, ਹੋ ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ, ਮਿੱਤਰਾਂ ਨੂੰ ਮਾਰ ਗਿਆ ਨੀ ਤੇਰਾ ਕੋਕਾ। ਸੋ ਇੰਨੀ ਕੁ ਹਾਜ਼ਰੀ ਕਬੂਲ ਕਰਿਓ ਜੀ।